SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਵੱਡੀ ਜਿਹੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਉਹਦੀ ਸਾਂਝ ਪਾਉਂਦੇ ਹਾਂ ਜੀ। ਸੰਗੀਤ ਦੇ ਜਾਦੂਗਰ, ਮਹਾਨ ਸੰਗੀਤਕਾਰ ਚਰਨਜੀਤ ਅਹੂਜਾ ਸਾਡੇ ਵਿਚਕਾਰ ਨਹੀਂ ਰਹੇ ਜੀ।
ਬਿਲਕੁਲ ਜੀ ਬਿਲਕੁਲ, 70 ਸਾਲ ਦੀ ਉਮਰ ਦੇ ਵਿੱਚ ਜਨਾਬ ਚਰਨਜੀਤ ਅਹੂਜਾ ਸਾਹਿਬ ਦੁਨੀਆ ਤੋਂ ਚਲੇ ਗਏ ਆ। ਇਹ ਕਾਫੀ ਲੰਮੇ ਸਮੇਂ ਤੋਂ ਹਰਮਨਜੀਤ ਕੈਂਸਰ ਦੇ ਨਾਲ ਜੂਝਦੇ ਸੀ, ਪਰ ਫਿਰ ਇਹ ਠੀਕ ਵੀ ਹੋ ਗਏ ਸੀ, ਪਰ 3-4 ਸਾਲ ਤੋਂ ਪਤਾ ਲੱਗਾ ਜੀ ਫਿਰ ਇਹਨਾਂ ਨੂੰ ਕੈਂਸਰ ਨੇ ਆਪਣੇ ਜਕੜ ਪੰਜੇ ਦੇ ਵਿੱਚ ਲੈ ਲਿਆ ਸੀ। ਸੋ ਚਰਨਜੀਤ ਅਹੂਜਾ ਸਾਹਿਬ ਇਹੋ ਜਿਹੀ ਮਹਾਨ ਹਸਤੀ ਸੀ ਜਿਨ੍ਹਾਂ ਨੇ 40 ਸਾਲ ਤੋਂ ਵੱਧ ਸਮਾਂ ਸੰਗੀਤਕ ਖੇਤਰ ਦੇ ਵਿੱਚ ਰਾਜ ਕੀਤਾ। ਤਵਿਆਂ ਵਾਲੇ ਦੌਰ ਤੋਂ ਲੈ ਕੇ ਡਿਜੀਟਲ ਯੁੱਗ ਤੱਕ ਉਹਨਾਂ ਨੇ ਆਪਣੇ ਸੰਗੀਤ ਦੇ ਰਾਹੀਂ ਇੰਨੇ ਕੁ ਕਲਾਕਾਰਾਂ ਨੂੰ ਵੱਡੇ ਕੀਤਾ, ਮਹਾਨ ਕੀਤਾ ਵੀ ਅੱਜ ਵੀ ਆਪਾਂ ਉਹਨਾਂ ਦਾ ਨਾਂ ਸਤਿਕਾਰ ਨਾਲ ਲੈਂਦੇ ਹਾਂ। ਅਮਰ ਸਿੰਘ ਚਮਕੀਲਾ ਹੋਰਾਂ ਨੂੰ ਟੀਸੀ ਦੇ ਉੱਤੇ ਪਹੁੰਚਾਉਣ ਵਾਲੇ ਇਹ ਸੀ। ਹੰਸਰਾਜ ਹੰਸ ਹੋਰਾਂ ਨੂੰ ਨੱਚਣੇ ਤੋਂ ਪਹਿਲਾਂ ਹੋਕਾ ਦਿਆਂਗੇ, ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ। ਸਰਦੂਲ ਸਿਕੰਦਰ ਹੋਰਾਂ ਨੂੰ, ਹਰਭਜਨ ਮਾਨ ਨੂੰ ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ, ਜਸਬੀਰ ਜੱਸੀ ਹੋਰਾਂ ਨੂੰ, ਗੁਰਦਾਸ ਮਾਨ ਹੋਰਾਂ ਨੂੰ, ਪੰਮੀ ਬਾਈ ਹੋਰਾਂ ਨੂੰ, ਕਮਲਜੀਤ ਨੀਰੂ ਨੂੰ, ਤੇ ਪਤਾ ਹੀ ਨਹੀਂ ਕਿੰਨੇ ਕੁ ਮੈਂ ਕਲਾਕਾਰਾਂ ਦੇ ਹੋਰ ਨਾਂ ਲਵਾਂ ਜਿਨ੍ਹਾਂ ਨੂੰ ਇਹਨਾਂ ਨੇ ਸੰਗੀਤਬੱਧ ਕੀਤਾ ਤੇ ਦੁਨੀਆ ਦੇ ਵਿੱਚ ਉਸ ਥਾਂ ਦੇ ਉੱਤੇ ਪਹੁੰਚਾਇਆ ਜਿਹੜੀ ਥਾਂ ਦੇ ਉੱਤੇ ਹਰ ਕਲਾਕਾਰ ਸੋਚਦਾ ਹੁੰਦਾ ਵੀ ਭਾਈ ਮੈਂ ਇੱਥੇ ਜੇ ਪਹੁੰਚਾਂ, ਜੇ ਕਿਤੇ ਮੇਰਾ ਮੌਕਾ ਬਣ ਜੇ ਤਾਂ। ਅਗਲੀ ਗੱਲ ਇਹ ਜੀ ਕਿ ਇਹਨਾਂ ਦਾ ਸੰਗੀਤ ਤਿਆਰ ਕਰਨ ਦਾ ਇੱਕ ਆਪਣਾ ਤਰੀਕਾ ਸੀਗਾ। ਦਿੱਲੀ ਦੇ ਵਿੱਚ ਬਹੁਤ ਲੰਮਾ ਸਮਾਂ ਇਹ ਰਹੇ, ਪਰ ਫਿਰ ਕੁਝ ਕੁ ਵਰ੍ਹੇ ਪਹਿਲਾਂ ਕਰੋਨਾ ਦੇ ਮੌਕੇ ਇਹ ਮੋਹਾਲੀ ਦੇ ਵਿੱਚ ਆ ਕੇ ਰਹਿਣ ਲੱਗ ਗਏ। ਦਿੱਲੀ ਦੇ ਵਿੱਚ ਰਹਿੰਦਿਆਂ ਕਲਾਕਾਰਾਂ ਦੀਆਂ ਗੱਡੀਆਂ ਧੂੜਾਂ ਪੱਟਦੀਆਂ ਜਾਂਦੀਆਂ ਸੀ ਦਿੱਲੀ ਦੇ ਵੱਲ। ਲੋਕ ਇਹ ਗੱਲ ਕਹਿੰਦੇ ਹੁੰਦੇ ਸੀ, ਕਲਾਕਾਰ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਜੇ ਕਿਤੇ ਚਰਨਜੀਤ ਅਹੂਜਾ ਦੇ ਸੰਗੀਤ ਦੇ ਵਿੱਚ ਸਾਡਾ ਇੱਕ ਗਾਣਾ ਆ ਜੇ ਨਾ, ਸਾਡੀ ਜ਼ਿੰਦਗੀ ਸੰਵਰ ਜੇ, ਜੇ ਇੱਕ ਗਾਣਾ ਉਹ ਕਰ ਦੇਣ, ਕਿਉਂਕਿ ਇਹ ਕਈ ਕਈ ਸਾਲ ਬੰਦੇ ਨੂੰ ਇੰਨਾ ਘਸਾਉਂਦੇ ਸੀਗੇ ਵੀ ਭਾਈ ਉਹ ਬੰਦਾ ਉਹਨਾਂ ਦੇ ਕੋਲ ਹੀ ਬੈਠਾ ਰਹਿੰਦਾ ਸੀ। 5-5 7-7 ਸਾਲ ਇਹਨਾਂ ਦੇ ਕੋਲੇ ਬੈਠ ਕੇ ਸਿੱਖ ਕੇ ਇਹਨਾਂ ਦੇ ਕਹੇ ਮੁਤਾਬਕ ਸਭ ਕੁਝ ਕਰਕੇ ਤੇ ਫੇਰ ਉਹ ਕੈਸਟ ਦੇ ਵੱਲ ਵਧਦਾ ਸੀ। ਸਾਬਰ ਕੋਟੀ ਤੁਸੀਂ ਦੇਖੋ ਇਹਨਾਂ ਨੇ ਕਿੱਥੋਂ ਕਿੱਥੋਂ ਤੱਕ ਪਹੁੰਚਾਇਆ। ਸੋ ਇਹ ਕਲਾ ਦੇ ਬਹੁਤ ਵੱਡੇ ਵਣਜਾਰੇ ਦੁਨੀਆ ਦੇ ਉੱਤੇ ਨਹੀਂ ਰਹੇ। ਅੱਜ ਇਹਨਾਂ ਦਾ ਸੰਸਕਾਰ ਮੋਹਾਲੀ ਦੇ ਵਿੱਚ ਹੋ ਜਾਣਾ। ਇਹਨਾਂ ਦੇ 4 ਪੁੱਤ ਆ, ਜਿਹਦੇ ਵਿੱਚ ਚਰਨਜੀਤ ਅਹੂਜਾ ਦੇ 4 ਪੁੱਤਾਂ ਦੇ ਵਿੱਚੋਂ ਸਚਨ ਅਹੂਜਾ, ਪੰਕਜ ਅਹੂਜਾ, ਲਵ ਅਹੂਜਾ ਤੇ ਕੁਸ਼ ਅਹੂਜਾ।
ਇਹ ਸਾਰੇ ਸੰਗੀਤ ਖੇਤਰ ਨਾਲ ਜੁੜੇ ਆ। ਇਹਨਾਂ ਦੀ ਪਤਨੀ ਦਾ ਨਾਮ ਹੈਗਾ ਜੀ ਸੰਗੀਤ ਅਹੂਜਾ। ਇਹ ਸਾਰੇ ਜਣੇ ਮੋਹਾਲੀ ਦੇ ਵਿੱਚ ਰਹਿ ਰਹੇ ਆ। ਦੂਜੀ ਗੱਲ ਇਹ ਹੈ ਵੀ ਚਾਂਦੀ ਰਾਮ ਚਾਂਦੀ ਦਾ ਵੀ ਉਹਨਾਂ ਨੇ ਸੰਗੀਤ ਤਿਆਰ ਕੀਤਾ, ਲਾਲ ਚੰਦ ਯਮਲਾ ਜੱਟ ਦਾ ਵੀ ਕੀਤਾ, ਸੁਰਿੰਦਰ ਸ਼ਿੰਦਾ ਦਾ ਵੀ ਕੀਤਾ, ਕੁਲਦੀਪ ਮਾਣਕ ਦਾ ਵੀ ਕੀਤਾ, ਕਰਤਾਰ ਰਮਲਾ ਦਾ ਵੀ ਕੀਤਾ, ਨਛੱਤਰ ਗਿੱਲ, ਫਿਰੋਜ਼ ਖਾਨ, ਮੁਹੰਮਦ ਸਦੀਕ, ਪੰਮੀ ਬਾਈ, ਗੱਲ ਕੀ ਵੀ ਕਿਹਦਾ ਕਿ ਸਤਵਿੰਦਰ ਬੁੱਗਾ, ਦੁਰਗਾ ਰੰਗੀਲਾ, ਵੀ ਇਹ ਉਹ ਮਹਾਨ ਹਸਤੀ ਸੀ ਜਿਹੜੀ ਵਾਰ-ਵਾਰ ਨਹੀਂ ਆਉਂਦੀ। ਇਹ ਉਹ ਵੱਡੀ ਹਸਤੀ ਸੀ ਜਿਹੜੀ ਵਾਰ-ਵਾਰ ਨਹੀਂ ਆਉਂਦੀ। ਇੱਕ ਵਾਰੀ ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ, ਮੈਨੂੰ ਕਹਿੰਦੇ ਟਹਿਣੇ ਵੀ ਮੇਰੇ ਕੋਲੇ ਕਿਹੜਾ ਕੋਈ ਬੰਦੂਕ ਸੀ ਜਾਂ ਮੈਂ ਕੋਈ ਬਹੁਤ ਤਕੜਾ ਸੀ, ਭਲਵਾਨ ਸੀ ਵੀ ਮੈਂ ਕਿਸੇ ਦੇ ਨਾਲ ਕੋਈ ਮੁਕਾਬਲਾ ਕਰ ਸਕਾਂ। ਕਹਿੰਦੇ ਵੀ ਜਿਹੜੇ ਕਲਾਕਾਰ ਬਹੁਤ ਫੰਨੇ ਖਾਂ ਬਣਦੇ ਸੀ, ਵੀ ਮੈਨੂੰ ਇਹ ਚੱਬ ਕੇ ਗੱਲ ਕਰਦੇ ਹੁੰਦੇ ਸੀ, ਮੈਂ ਉਹਨਾਂ ਨੂੰ ਵਾਜੇ ਦੇ ਨਾਲ ਮਾਤ ਪਾਈ। ਮੈਂ ਵਾਜਾ ਰੱਖ ਲੈਂਦਾ ਸੀ, ਮੈਂ ਕਹਿੰਦਾ ਸੀ ਵੀ ਹੁਣ ਤਰਜ਼ ਘੜੋ, ਹੁਣ ਆਹ ਗਾਓ। ਜਦੋਂ ਮੈਂ ਕਹਿੰਦੇ ਇੱਕ ਲਾਈਨ ਦੇ ਉੱਤੇ 10-10 ਦਿਨ ਲਵਾਉਂਦੇ ਸੀ ਨਾ ਉਹਨਾਂ ਦੇ, ਉਹ ਫੇਰ ਕਹਿੰਦੇ ਸੀ ਵੀ ਹਾਂ ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ, ਨਹੀਂ ਤਾਂ ਕਹਿੰਦੇ ਵੀ ਕੋਈ ਕਮੀ ਮੰਨ ਕੇ ਵੀ ਨਹੀਂ ਰਾਜ਼ੀ ਸੀ। ਸੋ ਕਹਿਣ ਦਾ ਭਾਵ ਇਹ ਜੀ ਕਿ ਮੈਨੂੰ ਕਹਿੰਦੇ ਜੀ ਮੈਂ ਆਪਣੇ ਕੰਮ ਦੇ ਨਾਲ ਉਹ ਨਿਰ ਉੱਤਰ ਕੀਤੇ ਆ, ਮੈਂ ਕਿਸੇ ਦੇ ਨਾਲ ਲੜ ਕੇ ਨਹੀਂ ਕੀਤੇ। ਸੋ ਇਹੋ ਜਿਹੀ ਸੋਚ ਰੱਖਣ ਵਾਲੀ ਮਹਾਨ ਹਸਤੀ ਦੁਨੀਆ ਤੋਂ ਚਲੀ ਗਈ ਆ, ਇਸ ਗੱਲ ਦਾ ਦੁੱਖ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇਹੋ ਜਿਹੇ ਲੋਕ ਬਾਰ-ਬਾਰ ਜਨਮ ਨਹੀਂ ਲੈਂਦੇ। ਇੰਨੇ ਮਿਹਨਤੀ ਲੋਕ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਸਦਕਾ ਜ਼ਿੰਦਗੀ ਦੇ ਵਿੱਚ ਕੋਈ ਮੁਕਾਮ ਹਾਸਲ ਕੀਤਾ ਕਿ ਬੱਚੇ-ਬੱਚੇ ਦੀ ਜ਼ੁਬਾਨ ਦੇ ਉੱਪਰ ਉਹਨਾਂ ਦਾ ਨਾਂ ਹੈ, ਇਹੋ ਜਿਹੇ ਲੋਕ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਤਾਂ ਸਿਰਫ ਇਹ ਸੋਚਣ ਵਾਲੀ ਆ ਵੀ ਅੱਜ ਦਾ ਦੌਰ ਆ ਨਾ ਜਿਹੜਾ, ਅੱਜ ਤਾਂ ਕੰਪਿਊਟਰਾਈਜ਼ਡ ਦੌਰ ਆ। ਅੱਜ ਕੰਪਿਊਟਰ ਦੇ ਨਾਲ ਤੁਸੀਂ ਜਿਵੇਂ ਮਰਜ਼ੀ ਕਰ ਲਓ, ਸੰਗੀਤ ਤਿਆਰ ਕਰ ਲਓ, ਜੋ ਪੁੱਠਾ ਸਿੱਧਾ ਜੋ ਮਰਜ਼ੀ ਕਰੀ ਜਾਓ। ਹੁਣ ਤਾਂ ਸੌਫਟਵੇਅਰ ਆ ਗਏ ਆ ਬੇਸੁਰੇ ਨੂੰ ਸੁਰਾਂ ਦੇ ਵਿੱਚ ਕਰਨ ਵਾਲੇ, ਹੁਣ ਤਾਂ ਉਹਦੀ ਐਡ ਵੀ ਚੱਲਦੀ ਆ ਵੀ ਤੁਸੀਂ ਜੋ ਮਰਜ਼ੀ ਗਾ ਲੈਂਦੇ ਹੋਵੋ, ਤੁਹਾਨੂੰ ਸੁਰ ਦੇ ਵਿੱਚ ਕਰਨਾ ਇਹ ਸੌਫਟਵੇਅਰ ਦਾ ਕੰਮ ਆ। ਹੁਣ ਤਾਂ TV ਤੇ ਐਡ ਆਉਂਦੀ ਹੈ, YouTube ਤੇ ਐਡ ਆਉਂਦੀ ਆ। ਪਰ ਚਰਨਜੀਤ ਅਹੂਜਾ ਦਾ ਦੌਰ ਉਹ ਸੀ ਵੀ ਜਦੋਂ ਤੁਸੀਂ ਮੰਨ ਲਓ ਪੰਜ, ਹੁਣ ਤਾਂ ਗਾਣੇ ਦਾ ਡਿਊਰੇਸ਼ਨ ਵੀ ਹੈ ਜਿਹੜੀ ਉਹ 2 2.25 ਮਿੰਟ ਰਹਿ ਗਈ ਨਾ, ਪਰ ਪਹਿਲਾਂ ਹੁੰਦਾ ਸੀ 5, 6, 7 ਮਿੰਟ ਦਾ ਗਾਣਾ। ਉਹ ਇਹ ਸੀਗਾ ਵੀ ਜਦੋਂ ਸਟੂਡੀਓ ਦੇ ਵਿੱਚ ਖੜੇ ਆ, ਜੇ ਇੱਕ ਵੀ ਸ਼ਬਦ ਗਲਤ ਹੋ ਗਿਆ, ਜੇ ਇੱਕ ਵੀ ਮੁਰਕੀ ਗਲਤ ਲੱਗ ਗਈ, ਜੇ ਬੰਦੇ ਦੀ ਹੇਕ ਗਲਤ ਲੱਗ ਗਈ, ਜੇ ਬੰਦੇ ਦੀ ਆਵਾਜ਼ ਫਟ ਗਈ, ਜੇ ਮੰਨ ਲਓ ਕੋਈ ਕਮਰੇ ਦੇ ਵਿੱਚ ਚੀਜ਼ ਹਿੱਲ ਗਈ, ਮੰਨ ਲਓ ਕੋਈ ਕਾਗਜ਼ ਨਾਲ ਕਾਗਜ਼ ਘਿਸੜ ਘਿਸੜੀ ਕਰ ਗਿਆ, ਤੇ ਉਹ ਸਾਰਾ ਗਾਣਾ ਦੁਬਾਰਾ ਕਰਨਾ ਪੈਣਾ। ਕਿਉਂਕਿ ਉਦੋਂ ਕਿਹੜਾ ਏਸੀ ਹੁੰਦੇ ਸੀ ਸਟੂਡੀਓ ਦੇ ਵਿੱਚ, ਉਹ ਹੁੰਦੇ ਸੀ ਵੀ ਵਨ ਟਾਈਮ ਹੀ ਹੋਊਗਾ ਸਾਰੇ ਦਾ ਸਾਰਾ ਗਾਣਾ। ਉਹ ਕਈ ਵਾਰੀ ਵਨ ਟਾਈਮ ਗਾਣਾ ਕਰਦੇ ਕਰਦੇ ਇਹ 10 ਦਿਨ ਲੱਗ ਜਾਂਦੇ ਹੁੰਦੇ ਸੀਗੇ ਵੀ ਵਿਚਾਲੇ ਕੋਈ ਮੰਨ ਲਓ ਕਿਸੇ ਦੇ ਖੁਰਕ ਲੜ ਗਈ, ਕਿਸੇ ਦਾ ਵਾਂਕੇ ਨਾਲ ਵਰਕਾ ਘਿਸ ਗਿਆ, ਬਾਹਰ ਕੁੱਤਾ ਭੌਂਕ ਗਿਆ, ਕਿਸੇ ਬੰਦੇ ਦੀ ਆਵਾਜ਼ ਪਾਟ ਗਈ, ਅੱਧ ਵਿਚਾਲੇ ਜਾ ਕੇ ਮੰਨ ਲਓ ਕੋਈ ਸ਼ਬਦ ਫਸ ਗਿਆ ਜਾਂ ਕੋਈ ਵੀ ਕਾਰਨ ਬਣ ਗਿਆ, ਉੱਥੇ ਹੀ ਫੇਰ ਆ ਜਾਓ। ਸੋ ਇਸ ਦੌਰ ਦੇ ਇਹ ਮਹਾਨ ਇਨਸਾਨ ਰਹੇ।
ਜੀ ਬਿਲਕੁਲ, ਖੈਰ ਸਦਾ ਹੀ ਆਪਣੇ ਕੰਮ ਦਾ ਕਰਕੇ ਲੋਕਾਂ ਦੇ ਦਿਲਾਂ ਤੇ ਰਾਜ ਕਰਨਗੇ। ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ Punjab ਦੀ ਸਿਆਸਤ ਦੀਆਂ ਗੱਲਾਂ ਕਰਦੇ ਹਾਂ ਜੀ। ਇਸ ਵੇਲੇ ਹਾਲਾਤ ਜਿਹੜੇ ਆ Punjab ਦੇ ਉਹ ਕੋਈ ਬਹੁਤੇ ਚੰਗੇ ਨਹੀਂ, ਕਿਉਂਕਿ ਰੇਤਾ ਜਿਹੜੀ ਚੁੱਕਣੀ ਹੈ ਉਹ ਬਹੁਤ ਵੱਡਾ ਇੱਕ ਕੰਮ ਹੈ, ਬਹੁਤ ਵੱਡੀ ਹੈ ਇੱਕ ਜ਼ਿੰਮੇਵਾਰੀ ਹੈ ਤੇ ਖੇਤਾਂ ਦੇ ਵਿੱਚੋਂ ਰੇਤਾ ਚੁੱਕਣ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ ਜੀ, ਸਿਲਸਿਲਾ ਸ਼ੁਰੂ ਹੈ।
ਬਿਲਕੁਲ ਜੀ ਬਿਲਕੁਲ, ਖੇਤਾਂ ਦੇ ਵਿੱਚ ਰੇਤ ਇੰਨੀ ਪਈ ਹੈ ਜੀ। ਮੈਂ ਨਾ ਕੱਲ੍ਹ ਇੱਕ ਦੇਖੀ ਵੀਡੀਓ, ਉਹਦੇ 'ਚ ਖੇਤਾਂ ਦੇ ਵਿੱਚ 8-8 ਫੁੱਟ ਰੇਤ ਪਈ ਆ। ਇੱਕ ਤਾਂ 8-8 ਫੁੱਟ ਰੇਤ ਪਈ ਆ, ਇੱਕ ਹੋਰ ਸਮੱਸਿਆ ਵੀ ਜਿਹੜਾ ਦਰਿਆ ਉਹ ਲੋਕਾਂ ਦੇ ਖੇਤਾਂ ਵਿੱਚੋਂ ਲੰਘ ਗਿਆ। ਜਦੋਂ ਹੁਣ ਦਰਿਆ ਖੇਤਾਂ ਦੇ ਵਿੱਚੋਂ ਲੰਘ ਗਿਆ ਤੇ ਬਾਈ ਬੰਦਾ ਉੱਥੇ ਕਿਵੇਂ ਕਰੂਗਾ ਕੰਮਕਾਜ, ਬੰਦਾ ਜ਼ਿੰਦਗੀ ਦੇ ਵਿੱਚ ਵਧੂ ਕਿਵੇਂ ਅੱਗੇ? ਸੋ ਮਤਲਬ ਇਹ ਜੀ ਕਿ ਇਹ ਇੱਕ ਬਹੁਤ ਵੱਡੀ ਸਮੱਸਿਆ ਬਣ ਗਈ ਵੀ ਭਾਈ ਆਹ ਦੇਖੋ ਜੀ ਕੀ ਤੋਂ ਕੀ ਬਣ ਗਿਆ। ਲੋਕ ਸਿਰਫ ਇਹ ਗੱਲ ਕਹਿੰਦੇ ਆ ਵੀ ਅਸੀਂ ਹੁਣ ਅੱਗੇ ਵਧਾਂਗੇ ਕਿਵੇਂ। ਲੋਕ ਇਹ ਗੱਲ ਕਹਿੰਦੇ ਆ ਵੀ ਸਾਡੇ ਕੋਲੇ ਹੁਣ ਚਾਰਾ ਕੀ ਆ। ਲੋਕ ਇਹ ਗੱਲ ਕਹਿੰਦੇ ਵੀ ਅਸੀਂ ਹੁਣ ਦਰਿਆ ਨੂੰ ਨੱਕਾ ਮਾਰ ਕੇ ਕਿੱਧਰ ਦੀ ਮੋੜ ਦਈਏ। ਲੋਕ ਇਹ ਗੱਲ ਕਹਿੰਦੇ ਆ। ਮਤਲਬ ਕਹਿਣ ਦਾ ਇਹ ਜੀ ਕਿ ਇੱਕ ਬਹੁਤ ਵੱਡੀ ਸਮੱਸਿਆ ਬਣ ਗਈ ਆ, ਬੇਹੱਦ ਸਮੱਸਿਆ ਬਣ ਗਈ ਆ। ਇਸ ਸਮੱਸਿਆ ਦੇ ਵਿੱਚੋਂ ਲੋਕ ਨਿਕਲਣਗੇ ਕਿਵੇਂ, ਉਹਨਾਂ ਨੂੰ ਸਮਝ ਨਹੀਂ ਆ ਰਹੀ। ਉਸ ਤੋਂ ਅਗਲੀ ਗੱਲ ਇਹ ਆ ਵੀ ਲੋਕ ਫੇਰ ਬੰਦਾ ਬੰਦੇ ਦੇ ਕੰਮ ਆ ਰਿਹਾ। ਉਹ ਕਿਵੇਂ ਕੰਮ ਆ ਰਿਹਾ? ਵੀ ਕੱਲ੍ਹ ਮੈਨੂੰ ਪਤਾ ਲੱਗਾ ਜੀ ਕਿ ਨਾਭੇ ਵੱਲੋਂ 10 ਮੁੰਡੇ ਆਏ ਟਰੈਕਟਰਾਂ ਤੇ, ਨਾਲੇ ਤਾਂ ਪਸ਼ੂਆਂ ਲਈ ਚਾਰਾ ਲੈ ਕੇ ਆਏ ਆ, ਆਪਦੇ ਕਰਾਹੇ ਲੈ ਕੇ ਆਏ ਆ, ਆਪਦਾ ਤੇਲ ਪਵਾਇਆ ਉਹਨਾਂ ਨੇ। ਉਹਨਾਂ ਨੇ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਵੱਲ ਆ ਕੇ ਸੇਵਾ ਕਰਨੀ ਸ਼ੁਰੂ ਕਰਤੀ। ਕਹਿੰਦੇ ਜੀ ਸਾਡੇ ਇਸ ਵੇਲੇ ਭਰਾਵਾਂ ਦੇ ਖੇਤ ਖਰਾਬ ਆ, 3 ਦਿਨ ਦੇ ਲਈ ਅਸੀਂ ਸੇਵਾ ਕਰਨ ਆਏ ਆ ਖੇਤ ਪੱਧਰੇ ਕਰਨ ਦੇ ਲਈ ਆਪਦਾ ਤੇਲ ਪਾ ਕੇ। ਮਤਲਬ ਆਹ ਭਾਵਨਾ ਪੰਜਾਬੀਆਂ ਦੇ ਵਿੱਚ ਆ, ਇਹ Punjabi ਹੀ ਕਰ ਸਕਦੇ ਆ। ਇਹ Punjabi ਹੀ ਦੇਖੋ ਉਹਨਾਂ ਨੂੰ ਕਿਹੜਾ ਬੁਲਾਇਆ ਨਾ ਕੋਈ ਇਹ ਵੀ ਚਲੋ ਅਸੀਂ ਰਿਸ਼ਤੇਦਾਰੀ ਦੀ ਪੈਲੀ ਠੀਕ ਕਰਕੇ ਆਉਂਦੇ ਆ, ਪਰ ਉਹ ਦੇਖੋ ਉਹ ਕਹਿੰਦੇ ਵੀ ਅਸੀਂ ਤਾਂ ਬਸ ਸੇਵਾ ਕਰਨ ਆਏ ਆ, ਬਸ ਅਸੀਂ ਨਾਭੇ ਵੱਲੋਂ ਆਏ ਆ, ਸਾਡੀ ਬਸ ਮਨ ਦੇ ਵਿੱਚ ਆ ਵੀ ਅਸੀਂ 3 ਦਿਨ ਇੱਥੇ ਸੇਵਾ ਕਰਨੀ ਆ, ਫਿਰ ਅਸੀਂ ਜਾ ਕੇ ਫਿਰ ਆ ਜਾਂਗੇ। ਸੋ ਇਹ ਹਾਲਾਤ ਆ ਜੀ। ਦੂਜੀ ਗੱਲ ਇਹ ਆ ਵੀ ਸਿਆਸਤਦਾਨ ਨੇ ਸਿਆਸਤ ਕਰੀ ਜਾਣੀ ਆ, ਲੋਕ Punjab ਦੇ ਪੰਜਾਬੀਆਂ ਨੂੰ ਬਚਾਉਂਦੇ ਆਏ ਆ, ਲੋਕ ਹੀ ਹੁਣ ਬਚਾ ਰਹੇ ਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਗਾ। ਤੇ ਇਹ ਮਸਲਾ ਬਹੁਤ ਵੱਡਾ, ਜਿਹੜੇ ਖੇਤਾਂ ਦੇ ਵਿੱਚੋਂ ਦਰਿਆ ਲੰਘ ਗਿਆ ਤੇ ਜਿਹੜਾ ਖੇਤਾਂ ਦੇ ਵਿੱਚੋਂ ਦਰਿਆ ਵਗਦਾ। ਹੁਣ ਬੰਦੇ ਨੇ ਕਿਹਾ ਕਿ ਨਾ ਮੇਰੀ ਜੀ 30 ਕਿੱਲੇ ਜ਼ਮੀਨ ਸੀ, 17 ਕਿੱਲਿਆਂ ਦੇ ਵਿੱਚ ਦਰਿਆ ਵਗੀ ਜਾਂਦਾ। ਕਹਿੰਦੇ ਮੇਰੀ ਜ਼ਮੀਨ ਹੈ ਹੀ ਨਹੀਂ, ਦਰਿਆ ਨੇ ਉਹ ਜ਼ਮੀਨ ਨੂੰ ਆਪਦੇ ਕਲਾਵੇ 'ਚ ਲੈ ਲਿਆ ਤੇ ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਸੋ ਆਹ ਸਮੱਸਿਆਵਾਂ ਵੀ ਹੈਗੀਆਂ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇਹ ਤਾਂ ਬਹੁਤ ਵੱਡੀਆਂ ਸਮੱਸਿਆਵਾਂ ਨੇ। ਖੈਰ ਪਰ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਤੇ Mankirat Aulakh ਸੁਰਖੀਆਂ ਦੇ ਵਿੱਚ ਨੇ, ਕਹਿੰਦੇ ਫੇਰ ਨੋਟ ਵੰਡ ਆਏ ਨੇ।
ਹਾਂ ਬਿਲਕੁਲ ਜੀ, ਸੁਖਬੀਰ ਸਿੰਘ ਬਾਦਲ ਨੇ ਤੇ Mankirat Aulakh ਨੇ ਵੱਖੋ ਵੱਖਰੀਆਂ ਥਾਵਾਂ ਤੇ ਜਾ ਕੇ ਕੱਲ੍ਹ ਨੋਟ ਵੰਡੇ ਆ। ਹੁਣ Mankirat Aulakh ਨੂੰ ਵੀ ਮਾੜਾ ਕਹੀ ਜਾਂਦੇ ਆ, ਸੁਖਬੀਰ ਬਾਦਲ ਨੂੰ ਵੀ ਕਹੀ ਜਾਂਦੇ ਆ। ਕਈ ਲੋਕ ਕਹਿੰਦੇ ਸੁਖਬੀਰ ਕੋਲੇ ਹੈਗੇ ਤਾਂ ਵੰਡਦਾ, ਕੋਈ ਕਹਿੰਦਾ ਮਨਕੀਰਤ ਕੋਲੇ ਹੈਗੇ ਤਾਂ ਵੰਡਦਾ। ਤੇ ਜਿਹੜੀ ਇਹ ਕਹਿੰਦੇ ਆ ਤੇ ਉਹ ਕਿਹੜਾ ਭੁੱਖੇ ਮਰਦੇ, ਜਾ ਕੇ ਆਪ ਵੰਡਿਆ ਹੁਣ। ਉਹਨਾਂ ਦੇ ਇੱਕ ਜੇਰਾ ਹੁੰਦਾ, ਬੰਦੇ ਕੋਲੇ ਪੈਸੇ ਤਾਂ ਬਹੁਤ ਹੁੰਦੇ ਆ। ਹੁਣ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੇ ਘਰ ਦੇ ਵਿੱਚ ਰੁਪਈਆ ਵੀ ਨਾ ਹੋਵੇ। ਜਿਹਦੇ ਘਰੇ 10,000 ਹੋਵੇ ਤਾਂ 5,000 ਵੰਡਿਆ ਹੋਵੇ, ਜਿਹਦੇ ਕੋਲੇ 10 ਲੱਖ ਹੋਵੇ ਤਾਂ ਲੱਖ ਰੁਪਈਆ ਵੰਡਿਆ ਹੋਵੇ, ਨਾਲੇ ਦਸਵੰਧ ਨਿਕਲ ਜੂਗਾ। ਪਰ ਲੋਕ ਇਹ ਕਰਦੇ ਨਹੀਂ ਹੁੰਦੇਗੇ, ਲੋਕ ਸਿਰਫ ਰਾਏ ਦਿੰਦੇ ਹੁੰਦੇ ਘਰ ਦੇ ਵਿੱਚ ਬੈਠ ਕੇ, ਰਜਾਈ ਇਨਕਲਾਬੀ ਆ ਜਿਹੜੇ। Sukhbir Badal ਕੱਲ ਵੀ ਗਏ ਕਈ ਥਾਵਾਂ ਤੇ, ਲੋਕਾਂ ਨੇ ਆਪਦੀਆਂ ਸਮੱਸਿਆਵਾਂ ਦੱਸੀਆਂ। ਉਹ ਕਹਿੰਦੇ ਵੀ ਜਦੋਂ ਸਰਕਾਰ ਆ ਗਈ ਉਦੋਂ ਆਹ ਆਹ ਮਸਲੇ ਹੱਲ ਕਰ ਦਾਂਗੇ, ਓਨੀ ਦੇਰ ਤੱਕ ਵੀ ਭਾਈ ਉਹ ਕਹਿੰਦੇ ਬੜੀ ਸਾਫ਼ ਤੇ ਸਪਸ਼ਟ ਗੱਲ ਆ ਵੀ ਆਹ ਲਓ ਪੈਸੇ, ਤੁਸੀਂ ਜੇਸੀਬੀ ਦੇ ਨਾਲ ਅੱਜ ਵਾਲਾ ਮਸਲਾ ਹੱਲ ਕਰੋ, ਆਹ ਲੱਖ ਰੁਪਈਆ ਲੈ ਲਓ, ਕਿਸੇ ਨੂੰ 2 ਲੱਖ ਦੇਤਾ। ਇਵੇਂ ਹੀ Mankirat Aulakh ਨੇ ਕੱਲ ਜਿਹੜੇ ਕੋਈ ਉੱਥੇ ਮਾਵਾਂ ਭੈਣਾਂ ਸੀਗੀਆਂ ਦੁਖੀ, ਉਹਨਾਂ ਨੂੰ ਪੈਸੇ ਦਿੱਤੇ ਆ। ਕੱਲ ਉਹ ਟਰੈਕਟਰ ਹੋਰ ਵੀ ਛੱਡ ਕੇ ਆਇਆ ਉਸ ਥਾਂ ਦੇ ਉੱਤੇ। ਸੋ ਮਤਲਬ ਕਹਿਣ ਦਾ ਇਹ ਜੀ ਕਿ ਜਿਹੜੇ ਲੋਕ ਵੀ ਕੰਮ ਕਰਦੇ ਧੰਨਵਾਦ ਕਰੀਏ, ਐਪਰੀਸ਼ੀਏਟ ਕਰੀਏ, ਕੰਮਕਾਜ ਕਰਨ ਵਾਲੇ ਲੋਕਾਂ ਦਾ ਧੰਨਵਾਦ ਕਰਨਾ ਬਣਦਾ। ਅਸੀਂ ਨਹੀਂ ਕਰ ਸਕੇ ਜੇਕਰ, ਇਹ ਆਪਦੇ ਆਪ ਤੇ ਸ਼ਰਮਿੰਦਗੀ ਹੋਣੀ ਚਾਹੀਦੀ ਆ। ਅਸੀਂ ਹੋ ਸਕਦਾ ਰੁਝੇਵੇਂ ਦੇ ਵਿੱਚ ਵੱਧ ਹੋਈਏ, ਅਸੀਂ ਤਾਂ ਨਹੀਂ ਜਾ ਸਕੇ, ਪਰ ਜਿਹੜੇ ਵੀ ਬੰਦੇ ਕਰਦੇ, Mankirat Aulakh ਦੀ ਸੋਚ ਜੋ ਮਰਜ਼ੀ ਹੋਵੇ, ਉਹ ਚੋਣ ਲੜੇ ਨਾ ਲੜੇ, ਹਾਰੇ ਜਿੱਤੇ, ਇਹ ਬਾਅਦ ਦੀਆਂ ਗੱਲਾਂ, ਪਰ ਫਿਲਹਾਲ ਜਿਹੜਾ ਵੀ ਬੰਦਾ ਕੰਮ ਆਇਆ ਉਹਦਾ ਧੰਨਵਾਦ ਹੀ ਕਰਨਾ ਬਣਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਤੇ ਟਹਿਣਾ ਸਾਹਿਬ, ਉਧਰ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਉਹਨਾਂ ਨੇ ਟਰੋਲ ਕਰਨ ਵਾਲਿਆਂ ਨੂੰ ਹੁਣ ਜਵਾਬ ਦਿੱਤਾ ਹੈ ਜੀ, ਕੀ ਕਹਿੰਦੇ ਨੇ ਉਹ?
ਅਸਲ ਦੇ ਵਿੱਚ ਨਾ ਕੁਲਦੀਪ ਸਿੰਘ ਧਾਲੀਵਾਲ ਹੁਣ ਆਪਦੇ ਸਾਥੀਆਂ ਦੇ ਨਾਲ, ਆਪਦੀ ਟੀਮ ਦੇ ਨਾਲ ਵੱਖ-ਵੱਖ ਸਕੂਲਾਂ ਦੀ, ਗਲੀਆਂ ਦੀ, ਘਰਾਂ ਦੀ ਸਫਾਈ ਦਾ ਕੰਮ ਕਰ ਰਹੇ ਆ। ਕਈ ਲੋਕ ਉਹ ਜਦੋਂ ਹੁਣ ਉਹਨਾਂ ਨੇ ਇੰਸਟਾਗ੍ਰਾਮ ਤੇ ਜਾਂ ਕਿਤੇ ਫੋਟੋ ਪਾਈ ਤੇ ਲੋਕ ਕਰਨ ਲੱਗੇ ਵਿਖਾਵਾ ਕਰਦੇ ਆ, ਡਰਾਮਾ ਕਰਦੇ ਆ, ਲੈ ਇਹ ਕਰਦੇ ਉਹ ਕਰਦੇ ਆ। ਉਹਨਾਂ ਨੇ ਕੱਲ ਦੋ ਟੁੱਕ ਕੇ ਗੱਲ ਕਹੀ ਹੈ ਵੀ ਸਾਡੇ ਹਿੱਸੇ ਦੇ ਵਿੱਚ ਆਇਆ ਕੰਮ ਕਰਨਾ, ਅਸੀਂ ਕੰਮ ਕਰੀ ਜਾਣਾ, ਕੋਈ ਕੀ ਕਹਿੰਦਾ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਵੀ ਜਿਹੜੇ ਇਹ ਗੱਲਾਂ ਕਹਿੰਦੇ ਉਹ ਤਾਂ ਸਿਰਫ ਗੱਲਾਂ ਹੀ ਕਹਿੰਦੇ ਆ ਨਾ, ਉਹ ਇੱਥੇ ਥੋੜ੍ਹੀ ਆਉਂਦੇ ਆ, ਜਾਂ ਤਾਂ ਇੱਥੇ ਆ ਜਾਣ, ਅਸੀਂ ਆਪਦਾ ਕੰਮ ਕਰੀ ਜਾਂਦੇ ਆ, ਤੁਸੀਂ ਆਪਦਾ ਕੰਮ ਕਰੀ ਜਾਂਦੇ ਆ। ਉਹ ਕਹਿੰਦੇ ਜੀ ਮੈਨੂੰ ਟਰੋਲ ਕਰਨ ਵਾਲਿਆਂ ਦੇ ਉੱਤੇ ਕੋਈ ਖਿਝ ਨਹੀਂ, ਕੋਈ ਦੁੱਖ ਨਹੀਂ ਗਾ, ਕੁਦਰਤ ਨੇ ਡਿਊਟੀ ਇਹਨਾਂ ਦੀ ਐਸੀ ਲਾਈ ਵੀ ਆ, ਸਾਡੀ ਡਿਊਟੀ ਹੈ। ਤੇ ਇਹ ਗੱਲ ਸੱਚੀ ਹੈ ਜੀ, Punjab ਦੇ ਲੋਕਾਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਵਾਰ-ਵਾਰ ਕਹਿੰਦੇ ਹੁੰਦੇ ਸੀ ਇਹ ਟਮਾਟਰ ਮੰਤਰੀ ਆ, ਇਹਨੂੰ ਬੋਲਣਾ ਨਹੀਂ ਆਉਂਦਾ, ਇਹ ਵਿਹਲੇ ਹਨ, ਇਹ ਐਦਾਂ ਹਨ। ਉਹ ਬੰਦੇ ਨੇ ਸਾਬਤ ਕਰਤਾ ਜੀ ਕਿ ਨੇਤਾਗਿਰੀ ਹੁੰਦੀ ਕੀ ਆ, ਸੇਵਾ ਕੀ ਹੁੰਦੀ ਆ, ਨੇਤਾ ਕਿਵੇਂ ਕੰਮ ਕਰਦੇ ਆ। ਜਿੰਨਾ ਉਸ ਬੰਦੇ ਨੇ ਕੰਮ ਕੀਤਾ ਚਿੱਕੜ ਦੇ ਵਿੱਚ ਵੜ ਕੇ, ਮੇਰਾ ਨਹੀਂ ਖਿਆਲ ਵੀ Punjab ਦੇ ਕਿਸੇ ਹੋਰ ਨੇਤਾ ਨੇ ਕੀਤਾ ਹੋਵੇ। ਸੋ ਪੰਜਾਬੀਆਂ ਨੂੰ ਆਪਦੇ ਵੱਲੋਂ ਕਈਆਂ ਗੱਲਾਂ ਦੇ ਉੱਤੇ ਸ਼ਰਮ ਮਹਿਸੂਸ ਕਰਨੀ ਚਾਹੀਦੀ, ਜਿਨ੍ਹਾਂ ਨੇ ਵੀ ਇਹ ਗੱਲਾਂ ਕੀਤੀਆਂ ਸੀ ਵੀ ਭਾਈ ਯਾਰ ਸਾਡੇ ਕੋਲੋਂ ਗਲਤੀ ਹੋਈ ਆ। ਆਪਾਂ ਨੂੰ ਇਹ ਨਹੀਂ ਵੀ ਭਾਈ ਉਹਦੇ 'ਚ ਨੁਕਸ ਕੱਢਤਾ, ਉਹਦੇ 'ਚ ਨੁਕਸ ਕੱਢਤਾ। ਹੁਣ ਬੰਦਾ ਕੰਮ ਕਰ ਰਿਹਾ, ਹੁਣ ਮਾਫੀ ਮੰਗ ਕੇ ਉਹਦੇ ਨਾਲ ਲੱਗਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਨਹੀਂ, ਕੁਝ ਲੋਕਾਂ ਦਾ ਕੰਮ ਸਿਰਫ ਤੇ ਸਿਰਫ ਨੁਕਸ ਕੱਢਣਾ ਹੀ ਹੁੰਦਾ ਹੈ। ਖੈਰ, ਉਧਰ ਕਰਤਾਰਪੁਰ ਸਾਹਿਬ ਕਹਿੰਦੇ ਕਿ ਉਹ ਪਾਕਿਸਤਾਨ ਵਾਲੇ ਪਾਸਿਓਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਖੋਲ੍ਹ ਦਿੱਤੇ ਗਏ ਨੇ।
ਬਿਲਕੁਲ ਜੀ ਬਿਲਕੁਲ, ਪਾਕਿਸਤਾਨ ਵਾਲੇ ਪਾਸਿਓਂ ਕਰਤਾਰਪੁਰ ਸਾਹਿਬ ਦੇ ਗੁਰਦੁਆਰਾ ਨੂੰ ਖੋਲ੍ਹ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ 8 ਤੋਂ ਲੈ ਕੇ 10-10 ਫੁੱਟ ਤੱਕ ਪਾਣੀ ਭਰ ਗਿਆ ਸੀਗਾ, ਕਿਉਂਕਿ ਹੜ੍ਹ ਉਧਰ ਵੀ ਆਇਆ, ਗੁਰਦੁਆਰਾ ਸਾਹਿਬ ਆ ਜਿਹੜਾ ਉਹ ਪਾਣੀ ਨਾਲ ਭਰ ਗਿਆ ਸੀ। ਪਰ ਉੱਥੋਂ ਦੀ ਮੁੱਖ ਮੰਤਰੀ ਜਿਹੜੀ ਆ ਮਰੀਅਮ ਨਵਾਜ਼ ਸ਼ਰੀਫ, ਉਹਨੇ ਕਿਹਾ, ਉੱਥੋਂ ਦੀ ਗੁਰਦੁਆਰਾ ਕਮੇਟੀ, ਉੱਥੋਂ ਦੀ ਸਿੱਖ ਸੰਗਤ ਨੇ, ਸ਼ਰਧਾਲੂਆਂ ਨੇ, ਸਭ ਨੇ ਉੱਥੇ ਮਿਹਨਤ ਕਰਕੇ ਤੇ ਗੁਰਦੁਆਰਾ ਸਾਹਿਬ ਨੂੰ ਪਹਿਲਾਂ ਵਾਂਗੂ ਕਰਤਾ, ਸਫਾਈ ਕਰਤੀ ਆ, ਪਾਣੀ ਲੱਥ ਗਿਆ ਸੀ। ਹੁਣ ਉਹਨਾਂ ਨੇ ਉਧਰਲੇ ਪਾਸੋਂ ਗੁਰੂ ਘਰ ਖੋਲ੍ਹਤਾ। ਉਹਨਾਂ ਨੇ ਮੰਗ ਕੀਤੀ ਹੈ ਵੀ ਭਾਈ Bharat ਵਾਲੇ ਪਾਸੋਂ ਵੀ ਸ਼ਰਧਾਲੂ ਆਉਣ ਦੀ ਇਜਾਜ਼ਤ ਮਿਲੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਵੀ ਸਿਰ ਦੇ ਉੱਤੇ ਆਈ ਜਾਂਦਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਗੁਰੂ ਨਾਨਕ ਸਾਹਿਬ ਦੇ ਨਾਲ ਜੁੜੀ ਜਿਹੜੀ ਸੰਗਤ ਆ, ਉਹ ਚਾਹੁੰਦੀ ਹੈ ਜੀ ਕਿ ਅਸੀਂ ਇੱਧਰ ਆ ਕੇ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ 'ਚ ਮੱਥਾ ਟੇਕੀਏ, ਤੇ ਅਸੀਂ ਤਾਂ ਭਾਈ ਆਪਦੇ ਵੱਲੋਂ ਬੂਹੇ ਖੋਲ੍ਹਤੇ ਆ। ਸਾਡੇ ਵੱਲ ਸਭ ਤੋਂ ਵੱਡੀ ਸਮੱਸਿਆ ਸੀ, ਅਸੀਂ ਆਪਦੇ ਵੱਲੋਂ ਸਮੱਸਿਆ ਖਤਮ ਕਰਤੀ ਆ। ਤੇ ਅਗਲੀ ਗੱਲ ਇਹ ਜੀ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਵਸਦੇ ਆ ਭੈਣਾਂ ਵੀਰ, ਉਹ ਤਾਂ ਜਾ ਆ ਸਕਦੇ ਆ। ਹੁਣ ਜੋ ਮੰਨ ਲਓ ਕੈਨੇਡਾ ਦਾ ਹੋਵੇ ਬੰਦਾ, ਤੇ ਉਹਨੂੰ ਤਾਂ ਜਾਣ ਦੀ ਦਿੱਕਤ ਨਹੀਂ ਗੀ। ਦਿੱਕਤ ਸਿਰਫ ਇਹ ਆ ਜਿਹੜੇ ਬੰਦਿਆਂ ਨੇ ਇੱਧਰੋਂ ਜਾਣਾ, ਉਹ ਨਹੀਂ ਜਾ ਸਕਣਗੇ ਹਾਲੇ, ਉਹ ਨਹੀਂ ਹਾਲੇ ਜਾ ਸਕਦੇਗੇ। ਸੋ ਹੁਣ ਵੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਇਹ ਜੀ ਕਿ ਇਸ ਵੇਲੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਵੇ, ਇਹਦੇ ਲਈ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ, ਸ਼੍ਰੋਮਣੀ ਕਮੇਟੀ ਨੇ ਵੀ, ਪ੍ਰਤਾਪ ਸਿੰਘ ਬਾਜਵਾ ਨੇ ਵੀ, ਕਈ ਹੋਰ ਲੋਕਾਂ ਨੇ ਵੀ ਚਿੱਠੀਆਂ ਲਿਖੀਆਂ। ਇਹਦਾ ਹੁਣ ਕੀ ਨਤੀਜਾ ਕੀ ਨਿਕਲਦਾ ਇਹ ਸਮਾਂ ਦੱਸੂ, ਪਰ ਮੈਨੂੰ ਹਾਲੇ ਤੱਕ ਇਹ ਲੱਗਦਾ ਵੀ ਇਧਰਲੇ ਪਾਸੋਂ ਸ਼ਾਇਦ ਛੇਤੀ ਨਾ ਖੁੱਲੇ। ਉਹਦਾ ਕਾਰਨ ਇਹ ਜੀ ਕਿ ਆਪਾਂ ਤਾਂ ਹਾਲੇ ਮੈਚਾਂ ਮੂਚਾਂ ਦੇ ਵਿੱਚ ਹੀ ਬਿਜ਼ੀ ਆ ਵੀ ਭਾਈ ਆਪਾਂ ਮੈਚ ਜਿੱਤ ਲਿਆ, ਆਪਾਂ ਮੈਚ ਕਰ ਰਹੇ ਹਾਂ, ਆਪਾਂ ਫਲਾਨਾ ਕਰ ਰਹੇ ਹਾਂ। ਤੇ ਹਾਲੇ ਤੱਕ ਜਦੋਂ ਇੱਧਰ ਸ਼੍ਰੋਮਣੀ ਕਮੇਟੀ ਨੂੰ ਚਿੱਠੀ ਵੀ ਪਿਛਲੇ ਦਿਨੀ ਕੇਂਦਰ ਦੇ ਗ੍ਰਹਿ ਵਿਭਾਗ ਦੀ ਆਈ ਸੀ ਕਿ ਭਾਈ ਐਤਕੀ ਜਥਾ ਨਾ ਭੇਜੋ, ਤੇ ਨਹੀਂ ਤਾਂ ਐਤਕੀ ਨੁਕਸਾਨ ਵਾਲੀ ਗੱਲ ਆ, ਖਤਰਾ ਪੈਦਾ ਹੋ ਸਕਦਾ, ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ। ਸੋ ਜਿਹੜੇ ਆਪਾਂ ਨੂੰ ਜਥਾ ਭੇਜਣ ਤੋਂ ਕਹਿੰਦੇ ਆ, ਉਹਨਾਂ ਨੇ ਮੇਰਾ ਨਹੀਂ ਖਿਆਲ ਵੀ ਇੰਨੀ ਛੇਤੀ ਇਹ ਲਾਂਘਾ ਖੋਲ੍ਹਣਾ, ਤੇ ਬਾਕੀ ਦੇਖੋ ਕੀ ਬਣਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ ਕਹਿੰਦੇ Punjab ਦੀਆਂ ਔਰਤਾਂ ਨੂੰ ਜਲਦੀ ਖੁਸ਼ਖਬਰੀ ਮਿਲਣ ਵਾਲੀ ਹੈ ਜੀ, 11-1100 ਰੁਪਈਆ ਖਾਤੇ ਦੇ ਵਿੱਚ ਆਇਆ ਕਰੂਗਾ।
ਜਦੋਂ ਆਪਾਂ ਨਾ ਇਹ ਸਰਕਾਰ ਬਣੀ ਆ, ਉਦੋਂ ਵੀ ਇਹ ਗੱਲ ਕਹੀ ਸੀ ਵੀ Punjab ਦੇ ਜਿਹੜੇ ਆਰਥਿਕ ਹਾਲਾਤ ਆ ਉਹ ਬਹੁਤ ਮਾੜੇ ਆ, ਇਹ ਆਰਥਿਕ ਹਾਲਾਤ ਦੇ ਚੱਲਦਿਆਂ ਇੰਨੀ ਛੇਤੀ ਕੋਈ ਵਾਅਦਾ ਪੂਰਾ ਨਹੀਂ ਹੋ ਸਕਦਾ। ਤੇ ਆਪਾਂ ਇਹ ਵੀ ਗੱਲ ਕਹੀ ਸੀ ਵੀ ਭਾਈ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਆ ਕਿ ਇਹ ਭਾਈ ਵਾਅਦੇ ਪ੍ਰੈਕਟੀਕਲ ਤੌਰ ਦੇ ਉੱਤੇ ਪੂਰੇ ਹੋਣ, ਪਰ ਪ੍ਰੈਕਟੀਕਲ ਤੌਰ ਦੇ ਉੱਤੇ ਉਵੇਂ ਉਹ ਹੋਏ ਨਹੀਂ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆ ਉਹ ਇਹ ਹੈ ਜੀ ਕਿ Punjab ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਆ। ਉਹ ਕਹਿੰਦੇ ਜੀ ਅਸੀਂ Punjab ਦੇ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਰਨ ਲੱਗੇ ਹਾਂ। Punjab ਦੇ ਲੋਕਾਂ ਨੂੰ ਅਸੀਂ ਜਿਹੜੀ ਗੱਲ ਕਹੀ ਸੀ ਕਿ ਭਾਈ ਅਸੀਂ ਤੁਹਾਨੂੰ ਬੀਬੀਆਂ ਨੂੰ ਗੱਲ ਕਹੀ ਸੀ 1000 ਰੁਪਇਆ ਮਹੀਨਾ ਦੇਵਾਂਗੇ, ਅਸੀਂ 1000 ਰੁਪਇਆ ਮਹੀਨਾ ਅਗਲੇ ਬਜਟ ਦੇ ਵਿੱਚ ਰੱਖ ਰਹੇ ਹਾਂ। ਉਹ ਕਹਿੰਦੇ ਜੀ ਕਿ ਅਸੀਂ ਇਹਨਾਂ ਨੂੰ 2026 ਤੋਂ ਮਾਰਚ ਮਹੀਨੇ ਦੇ ਵਿੱਚ ਜਾਂ ਜਦੋਂ ਵੀ ਬਜਟ ਪੇਸ਼ ਹੋਊਗਾ, ਫਰਵਰੀ 'ਚ ਹੋਊਗਾ, ਉਹਦੇ ਵਿੱਚ ਕਹਿੰਦੇ ਜੀ ਇਹ ਬਜਟ ਰੱਖ ਕੇ ਤੇ ਇਹ ਭਾਈ 1000 ਰੁਪਇਆ, 1100 ਰੁਪਇਆ ਲੈਣਾ ਸ਼ੁਰੂ ਕਰ ਦਿਆਂਗੇ। ਹਾਲਾਂਕਿ ਲੋਕ, ਔਰਤਾਂ ਇਹ ਗੱਲ ਕਹਿੰਦੀਆਂ, ਉਹ ਕਹਿੰਦੀਆਂ ਦੇਖੋ ਉਦੋਂ ਤੱਕ ਹੋ ਜਾਣੇ ਜੀ 4 ਸਾਲ, ਸਾਡਾ ਬਾਹਰੋਂ ਚੌਕ 48 48,000 ਰੁਪਇਆ ਵੈਸੇ ਵੀ ਸਰਕਾਰ ਦੇ ਵੱਲੋਂ ਪੈਂਡਿੰਗ ਪਿਆ, ਸਾਨੂੰ ਉਹ ਵੀ ਦਿੱਤਾ ਜਾਵੇ। ਸੋ ਸਰਕਾਰਾਂ ਦੇ ਵਾਜੇ ਵੱਜੇ ਪਏ ਸਰਕਾਰ ਦੇ। ਸਰਕਾਰ ਤਾਂ ਲੋਕਾਂ ਤੋਂ ਪੈਸੇ ਮੰਗ ਰਹੀ ਹੈ ਵੀ ਭਾਈ ਸਾਨੂੰ ਦਾਨ ਦਿਓ ਤੇ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ। ਇਹ ਪਹਿਲੀ ਵਾਰ ਹੋਇਆ Punjab ਦੇ ਇਤਿਹਾਸ ਦੇ ਵਿੱਚ ਵੀ ਸਰਕਾਰ ਨੇ ਪੰਚਾਇਤਾਂ ਨੂੰ ਚਿੱਠੀ ਲਿਖੀ ਆ ਵੀ ਜਿਹੜੀਆਂ ਪੰਚਾਇਤੀ ਜ਼ਮੀਨਾਂ ਅਕਵਾਇਰ ਹੋਈਆਂ ਤੇ ਪੰਚਾਇਤਾਂ ਦੇ ਖਾਤੇ ਦੇ ਵਿੱਚ ਪੈਸਾ ਪਿਆ, ਉਹ ਭਾਵੇਂ ਕਰੋੜ ਪਿਆ ਤੇ ਭਾਵੇਂ 20 ਕਰੋੜ ਪਿਆ ਤੇ ਭਾਵੇਂ 10 ਲੱਖ ਪਿਆ, ਜਿੰਨਾ ਤੁਹਾਡੇ ਖਾਤੇ ਦੇ ਵਿੱਚ ਪੈਸਾ ਪਿਆ ਉਹਦਾ 10ਵਾਂ ਹਿੱਸਾ ਤੁਸੀਂ ਦਾਨ ਕਰੋ, ਸਾਨੂੰ ਭੇਜੋ। ਉਹ ਮਤਲਬ ਉਹਨਾਂ ਨੇ ਚਿੱਠੀਆਂ ਲਿਖੀਆਂ ਇਸ ਗੱਲ ਦੀਆਂ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਮੈਨੂੰ ਕਈ ਵਾਰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੀਆਂ ਏਅਰਲਾਈਨਸ ਨੇ India ਦੀਆਂ, ਉਹਨਾਂ ਦਾ ਹਾਲ ਤਾਂ ਬੱਸਾਂ ਤੋਂ ਵੀ ਕਈ ਵਾਰ ਮਾੜਾ ਹੁੰਦਾ ਹੈ। ਕਹਿੰਦੇ ਇੰਡੀਗੋ ਦੀ ਫਲਾਈਟ ਜਿਹੜੀ ਚੂਹੇ ਨੇ 3 ਘੰਟੇ ਲੇਟ ਕਰ ਦਿੱਤੀ ਜੀ।
ਬਿਲਕੁਲ ਜੀ, ਇਹ ਨਾ ਕਾਨਪੁਰ ਤੋਂ ਜਾਣੀ ਸੀਗੀ ਦਿੱਲੀ ਦੇ ਵੱਲ ਤੇ ਇਹ ਭਾਈ ਉਹਨਾਂ ਨੇ ਫਿਰ ਚੂਹੇ ਨੇ ਉੱਥੇ ਬੜਾ ਖੱਜਲ ਕੀਤਾ। ਇਸੇ ਤਾਂ ਇਹ ਕਾਨਪੁਰ ਤੋਂ ਦਿੱਲੀ ਜਾਣ ਵਾਲੀ ਜਿਹੜੀ ਆ ਉਹਨੂੰ, ਕਿਉਂਕਿ ਉਹਦੇ ਵਿੱਚ ਸਵਾਰੀਆਂ ਵੀ ਬਹਿ ਗਈਆਂ, ਮੇਰੇ ਖਿਆਲ 170 ਕਿ 175 ਸਵਾਰੀਆਂ ਸੀ, ਉਹ ਇਹਦੇ ਵਿੱਚ ਬੈਠ ਗਈਆਂ। ਪਰ ਜਦੋਂ ਇਹ ਜਹਾਜ਼ ਤੋਰਨ ਦੀ ਤਿਆਰੀ ਸੀਗੀ ਤੇ ਉੱਥੇ ਕੋਕਪਿਟ ਦੇ ਵਿੱਚ ਤੇ ਪਤਾ ਲੱਗਾ ਜੀ, ਸਵਾਰੀਆਂ ਨੂੰ ਪਤਾ ਲੱਗਾ ਜੀ ਚੂਹਾ ਭੱਜਿਆ ਫਿਰਦਾ। ਉਹ ਉੱਥੇ ਕਰੂ ਮੈਂਬਰਾਂ ਨੇ ਵੀ ਦੇਖ ਲਿਆ। ਬਾਅਦ ਦੇ ਵਿੱਚ ਭਾਈ ਇਹ ਜਹਾਜ਼ ਆ ਜਿਹੜਾ ਉਹ 3 ਘੰਟੇ ਇਹਦੀ ਡੀਬੋਰਡਿੰਗ ਕਰਨੀ ਪਈ ਆ ਵੀ ਸਾਰੀਆਂ ਸਵਾਰੀਆਂ ਲਾਹੁਣੀਆਂ ਪਈਆਂ, ਲੌਂਜ ਦੇ ਵਿੱਚ ਰੱਖਿਆ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹ ਜਹਾਜ਼ ਦੇ ਵਿੱਚੋਂ ਚੂਹਾ ਫੜਨ ਤੇ 3 ਘੰਟੇ ਲੱਗ ਗਏ। ਫਿਰ ਉਹ ਚੂਹਾ ਫੜਿਆ, ਫਿਰ ਉਹ ਛੱਡ ਕੇ ਆਂਦਾ ਕਿਤੇ, ਫਿਰ ਉਸ ਤੋਂ ਬਾਅਦ ਸਵਾਰੀਆਂ ਨੂੰ ਵਿੱਚ ਬਿਠਾਇਆ ਗਿਆ। ਸੋ ਸਵਾਰੀਆਂ ਨੇ ਚੀਕ ਚਿੰਘਾੜਾ ਪਾਤਾ ਸੀਗਾ। ਉਹ ਕਹਿੰਦੇ ਵੀ ਇਹ ਤਾਂ ਸਾਡੇ ਮਰਨ ਵਾਲੀ ਗੱਲ ਆ, ਜੇ ਮੰਨ ਲਓ ਕੋਈ ਇਹਦੇ ਜਾਂਦੇ ਦੇ ਚੂਹੇ ਦੇ ਤਾਰ ਟੁੱਟਦੀ ਫਿਰ ਅਸੀਂ ਕੀ ਕਰਾਂਗੇ? ਸੋ ਇਹ ਰੌਲਾ ਪੈ ਗਿਆ ਸੀ। ਮਤਲਬ ਆਹ ਕੁਛ ਵੀ ਇੱਥੇ ਚੱਲਦਾ, ਇੱਕ ਚੂਹਾ ਜਿਹੜਾ ਉਹ 3 ਘੰਟੇ ਜਹਾਜ਼ ਲੇਟ ਕਰਾ ਦਿੰਦਾ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਸਰ?
Punjab ਦਾ ਮੌਸਮ ਬਿਲਕੁਲ ਠੀਕ ਹੈ ਜੀ। ਅੱਜ ਵੀ ਕਿਤੇ ਮੀਂਹ ਪੈਣ ਦੀ ਸੰਭਾਵਨਾ ਨਹੀਂ। ਮੌਨਸੂਨ ਪੌਣਾਂ ਲਗਭਗ ਵਾਪਸ ਚਲੀਆਂ ਗਈਆਂ ਤੇ Punjab ਦੇ ਵਿੱਚ ਹੁਣ ਮੌਸਮ ਗਰਮ ਤੇ ਖੁਸ਼ਕ ਆ। ਹਾਲਾਂਕਿ ਚਲੋ ਜਿਵੇਂ ਹੌਲੀ ਹੌਲੀ ਇਹ ਗਰਮੀ ਘਟੀ ਜਾਣੀ ਹੈ ਤੇ ਆਪਾਂ ਹੌਲੀ ਹੌਲੀ ਠੰਡ ਦੇ ਵੱਲ ਵਧਣਾ, ਉਹ ਤਾਂ ਚਲੋ ਪ੍ਰਕਿਰਿਆ ਦਾ ਹਿੱਸਾ, ਪਰ ਮੀਂਹ ਕਣੀ ਵਾਲੀ ਸੰਭਾਵਨਾ ਹੁਣ ਕੋਈ ਨਹੀਂ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।